ਹਾਲੇਲੂਇਆ। ਉਹ ਆਂਹਦੀ ਜਦੋਂ ਉਹ ਸਾਡੇ ਕੋਲ ਆਵੇ ਤੇ ਕੀ ਹੋਵੇਗਾ? ਉਹ ਸਾਡੇ ਕੋਲ ਰਵੇਗਾ ਆਣ ਕੇ। ਅਸੀਂ ਆਪਣੀ ਕੰਧ ਦੇ ਉੱਤੇ ਇੱਕ ਛੋਟਾ ਜਿਹਾ ਚੁਬਾਰਾ ਬਣਾਈਏ। ਹਾਲੇਲੂਇਆ। ਉੱਥੇ ਅਸੀਂ ਕੀ ਕਰੀਏ? ਇੱਕ ਮੰਜੀ ਡਾਹੀਏ ਉਹਦੇ ਵਾਸਤੇ, ਇੱਕ ਉਹਦੇ ਵਾਸਤੇ ਚੌਂਕੀ ਰੱਖੀਏ, ਇੱਕ ਉਹਦੇ ਵਾਸਤੇ ਮੇਜ਼ ਰੱਖੀਏ। ਹਾਲੇਲੂਇਆ। ਤੇ ਇੱਕ ਦੁਆਖੀ ਵੀ ਰੱਖੀਏ, ਮਤਲਬ ਇੱਕ ਬਾਰੀ ਵੀ ਰੱਖ ਦਈਏ ਉਹਦੇ ਵਿੱਚ, ਚੁਬਾਰੇ ਦੇ ਵਿੱਚ। ਜਦੋਂ ਕਿਤੇ ਪਰਮੇਸ਼ਰ ਦਾ ਪਵਿੱਤਰ ਜਨ ਸਾਡੇ ਕੋਲ ਆਵੇ, ਸਾਡੇ ਕੋਲ ਉਹ ਆਉਂਦਾ ਹੈ, ਰੋਟੀ ਖਾ ਕੇ ਜਾਂਦਾ, ਜਦੋਂ ਕਿਤੇ ਉਹ ਸਾਡੇ ਕੋਲ ਆਵੇ ਤਾਂ ਉਹ ਇੱਥੇ ਰਹਿ ਸਕੇ, ਰੈਸਟ ਕਰ ਸਕੇ। ਤਾਂ ਵਚਨ 'ਚ ਲਿਖਿਆ, ਜਦੋਂ ਅਲੀਸਾ ਉੱਥੇ ਆਉਂਦਾ ਸੀ ਤੇ ਉਸ ਮੰਜੇ ਦੇ ਉੱਤੇ ਆਣ ਕੇ ਰੈਸਟ ਕਰਦਾ ਹੁੰਦਾ ਸੀ, ਆਣ ਕੇ ਵਿਸ਼ਰਾਮ ਕਰਦਾ ਹੁੰਦਾ ਸੀ। ਹਾਲੇਲੂਇਆ। ਉਸ ਮੰਨੀ ਤੰਨੀ ਇਸਤਰੀ ਨੇ ਕੀ ਕੀਤਾ? ਖੁਦਾ ਦੇ ਜਨ ਵਾਸਤੇ ਇੱਕ ਕੰਧ ਦੇ ਉੱਤੇ ਚੁਬਾਰਾ ਬਣਾਇਆ, ਛੋਟਾ ਜਿਹਾ ਚੁਬਾਰਾ, ਜਿੱਥੇ ਉਹ ਰਵੇ। ਇੱਕ ਦਿਨ ਖੁਦਾ ਦੇ ਦਾਸ ਨੇ ਬੈਠੇ ਬੈਠੇ ਨੇ ਆਪਣੇ ਚੇਲੇ ਨੂੰ ਕਿਹਾ, ਆਂਦਾ, "ਗੇਹਾਜੀ, ਅਸੀਂ ਹੁਣ ਕੀ ਕਰੀਏ ਕਿ ਸਾਡੇ ਵਾਸਤੇ ਇਹ ਜੋ ਇਸਤਰੀ ਆ, ਤੀਵੀਂ ਆ, ਸਾਡੇ ਵਾਸਤੇ ਇੰਨਾ ਇੱਜ਼ਤ ਮਾਣ ਕਰਦੀ ਆ ਸਾਡਾ, ਸਾਨੂੰ ਆਪਣੇ ਘਰ ਬੁਲਾਉਂਦੀ ਆ, ਖਾਣਾ ਖਵਾਉਂਦੀ ਆ, ਸਾਡਾ ਇੱਜ਼ਤ ਮਾਣ ਕਰਦੀ ਆ, ਤੇ ਅਸੀਂ ਇਹਦੇ ਲਈ ਕੀ ਕਰੀਏ? ਜਾ ਇਹਨੂੰ ਬੁਲਾ ਕੇ ਲਿਆ।" ਵਚਨ 'ਚ ਲਿਖਿਆ, ਜਦ ਗੇਹਾਜੀ ਉਹਨੂੰ ਬੁਲਾਉਣ ਗਿਆ, ਕਰਾਂ, ਉਹਦੇ ਸੈਨਾਪਤੀ ਦੇ ਨਾਲ ਗੱਲਬਾਤ ਕਰਾਂ, ਤੈਨੂੰ ਕੀ ਚਾਹੀਦਾ ਹੈ? ਹਾਲੇਲੂਇਆ। ਉਹ ਕੀ ਕਹਿੰਦੀ? ਆਂਦੀ, ਮੈਂ ਆਪਣੇ ਲੋਕਾਂ ਦੇ ਵਿਚਕਾਰ ਵਸਦੀ, ਆਪਣੇ ਲੋਕਾਂ ਦੇ ਵਿੱਚ ਰਹਿੰਦੀ ਹਾਂ, ਮੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਗੀ, ਕਿਉਂਕਿ ਮੇਰੇ ਕੋਲ ਸਭ ਕੁਝ ਹੈਗਾ। ਇੰਨੀ ਗੱਲ ਕਹਿ ਕੇ ਉਹ ਇਸਤਰੀ ਜਿਹੜੀ ਚਲੀ ਗਈ। ਜਿਹੜਾ ਪਰਮੇਸ਼ਰ ਦਾ ਦਾਸ ਸੀ, ਉਹਦੇ ਮਨ ਦੇ ਵਿੱਚ ਇੱਕ ਵਿਚਾਰ ਸੀ ਕਿ ਮੇਰਾ ਇੰਨਾ ਇੱਜ਼ਤ ਮਾਣ ਕਰਦੀ ਹੈ, ਮੈਂ ਕੀ ਇਹਦੇ ਲਈ ਕਰਾਂ? ਅਸੀਂ ਕੀ ਕਰੀਏ? ਗੇਹਾਜੀ ਨੂੰ ਕਹਿ ਰਿਹਾ, ਗੇਹਾਜੀ, ਅਸੀਂ ਇਹਦੇ ਵਾਸਤੇ ਕੀ ਕਰੀਏ? ਸਾਡਾ ਇੰਨਾ ਇੱਜ਼ਤ ਮਾਣ ਕਰਦੀ ਹੈ। ਗੇਹਾਜੀ ਨੇ ਕਿਹਾ ਕਿ ਮੈਂ ਸਵਾਮੀ ਜੀ ਵੀ ਇਹਦੇ ਕੋਲ ਵੇਖਿਆ ਆ ਕਿ ਇਹਦੇ ਕੋਲ ਬੱਚਾ ਨਹੀਂ ਹੈਗਾ। ਕੀ ਨਹੀਂ ਹੈਗਾ ਇਹਦੇ ਕੋਲ? ਬੱਚਾ ਨਹੀਂ ਹੈਗਾ। ਤੇ ਉਹਦਾ ਘਰ ਵਾਲਾ ਵੀ ਬਿਰਧ ਆ। ਹਾਲੇਲੂਇਆ। ਤੇ ਉਹਦਾ ਘਰ ਵਾਲਾ ਕੀ ਆ? ਬਿਰਧ ਆ। ਔਰ ਖੁਦਾ ਦੇ ਦਾਸ ਨੇ ਮਨ ਦੇ ਵਿੱਚ ਠਾਣ ਲਿਆ ਕਿ ਅੱਜ ਮੈਂ ਇਸ ਭੈਣ ਨੂੰ, ਇਸ ਔਰਤ ਨੂੰ ਬਰਕਤ ਦੇਣੀ ਹੀ ਦੇਣੀ ਆ। ਹਾਲੇਲੂਇਆ।